ਡਾਕਟਰ ਅੰਬੇਦਕਰ ਦੀ ਪ੍ਰਤਿਮਾ ਤੇ ਹਥੌੜੇ ਮਾਰਨ ਵਾਲੇ ਆਰੋਪੀ ਨੇ ਕੀਤੇ ਹੈਰਾਨ ਕਰਨ ਵਾਲੇ ਖੁਲਾਸੇ, ਪ੍ਰਤਿਮਾ ਦੇ ਥੱਲੇ ਸਾੜਿਆ ਸੀ ਤਿਰੰਗਾ। ਬਠਿੰਡਾ ਵਿੱਚ ਸਾੜਨਾ ਸੀ ਤਿਰੰਗਾ,ਦੁਬਈ ਵਿੱਚ ਹੋਇਆ ਬਰੇਨ ਵਾਸ਼, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਗਿਆ ਸੀ ਭੇਜਿਆ। ਗਣਤੰਤਰ ਦਿਵਸ ਵਾਲੇ ਦਿਨ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਤੇ ਹਥੌੜੇ ਮਾਰ ਕੇ ਖੰਡਿਤ ਕਰਨ ਵਾਲੇ ਦੋਸ਼ੀ ਆਕਾਸ਼ਦੀਪ ਨੇ ਪੁਲਿਸ ਰਿਮਾਂਡ ਦੌਰਾਨ ਕਈ ਚੌਂਕਾਉਣ ਵਾਲੇ ਖੁਲਾਸੇ ਕੀਤੇ ਹਨ। ਆਰੋਪੀ ਨੂੰ ਕੋਰਟ ਵਿੱਚ ਪੇਸ਼ ਕਰ ਦੁਬਾਰਾ ਪੰਜ ਦਿਨ ਦੇ ਰਿਮਾਂਡ ਤੇ ਲਿਆ ਗਿਆ ਹੈ। ਆਰੋਪੀ ਦਾ ਦੁਬਈ ਵਿੱਚ ਬਰੇਨ ਵਾਸ਼ ਕੀਤਾ ਗਿਆ ਸੀ, ਜਿਸ ਦੇ ਤਹਿਤ ਉਸ ਨੂੰ ਅੰਮ੍ਰਿਤਸਰ ਵਿੱਚ ਛੱਬੀ ਜਨਵਰੀ ਵਾਲੇ ਦਿਨ ਮਾਹੌਲ ਖਰਾਬ ਕਰਨ ਲਈ ਭੇਜਿਆ ਗਿਆ ਸੀ। ਪੁਲਿਸ ਨੇ ਕੋਰਟ ਨੂੰ ਦੱਸਿਆ ਕਿ ਆਕਾਸ਼ਦੀਪ ਨੇ ਇੱਕ ਝੰਡਾ ਬਠਿੰਡਾ ਵਿੱਚ ਸਾੜਨਾ ਸੀ, ਜੋ ਹਾਲੇ ਰਿਕਵਰ ਕਰਨਾ ਹੈ। ਦਲਿਤ ਸਮਾਜ ਦੀ ਤਰਫੋਂ ਅਦਾਲਤ ਵਿੱਚ ਪਹੁੰਚੇ ਵਕੀਲ ਅਨਿਲ ਕੁਮਾਰ ਚੀਮਾ ਨੇ ਜਾਣਕਾਰੀ ਦਿੱਤੀ ਕਿ ਪੁਲਿਸ ਨੇ ਹਾਲੇ ਇੱਕ ਤਿਰੰਗਾ ਆਕਾਸ਼ਦੀਪ ਤੋਂ ਬਰਾਮਦ ਕਰਨਾ ਹੈ, ਜੋ ਕਿ ਉਸਨੇ ਬਠਿੰਡਾ ਵਿੱਚ ਸਾੜਨਾ ਸੀ। ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਆਰੋਪੀ ਦੇ ਲਿੰਕ ਦੁਬਈ ਨਾਲ ਜੁੜੇ ਹੋਏ ਹਨ। ਦੁਬਈ ਵਿੱਚ ਹੀ ਉਸ ਦਾ ਬ੍ਰੇਨ ਵਾਸ਼ ਕੀਤਾ ਗਿਆ ਅਤੇ ਉਸ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਭੇਜਿਆ ਗਿਆ ਸੀ। ਆਕਾਸ਼ਦੀਪ ਨੇ ਛੱਬੀ ਜਨਵਰੀ ਨੂੰ ਡਾਕਟਰ ਅੰਬੇਡਕਰ ਦੀ ਮੂਰਤੀ ਦਾ ਅਪਮਾਨ ਕਰਨ ਤੋਂ ਬਾਅਦ ਉਸ ਦੇ ਥੱਲੇ ਤਿਰੰਗਾ ਸਾੜਿਆ ਸੀ। ਉਸ ਤੋਂ ਬਾਅਦ ਉਹ ਹਥੌੜਾ ਲੈ ਕੇ ਮੂਰਤੀ ਤੇ ਚੜ੍ਹ ਗਿਆ। ਏਸੀਪੀ ਸੈਂਟਰਲ ਜਸਪਾਲ ਸਿੰਘ ਨੇ ਦੱਸਿਆ ਕਿ ਆਰੋਪੀ ਆਕਾਸ਼ਦੀਪ ਤੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ ਹੈ, ਜਿਸ ਨੂੰ ਜਾਂਚ ਲਈ ਫੋਰੈਂਸਿਕ ਜਾਂਚ ਲਈ ਭੇਜਿਆ ਗਿਆ ਹੈ। ਉਸ ਦੀ ਰਿਪੋਰਟ ਤੋਂ ਸਾਹਮਣੇ ਆਵੇਗਾ ਕਿ ਆਰੋਪੀ ਕਿਸ-ਕਿਸ ਨਾਲ ਗੱਲਬਾਤ ਕਰਦਾ ਸੀ। ਨਾਲ ਹੀ ਆਰੋਪੀ ਨਾਲ ਸੰਬੰਧਿਤ ਸਾਰਿਆਂ ਲੋਕਾਂ ਨੂੰ ਪੁੱਛਗਿੱਛ ਲਈ ਬੁਲਾਇਆ ਜਾ ਰਿਹਾ ਹੈ। ਫਿਲਹਾਲ ਆਰੋਪੀ ਦਾ ਪੰਜ ਦਿਨ ਦਾ ਹੋਰ ਰਿਮਾਂਡ ਲਿਆ ਗਿਆ ਹੈ। ਏਸੀਪੀ ਨੇ ਕਿਹਾ ਕਿ ਇਸ ਸਬੰਧ ਵਿੱਚ ਉਹ ਹੋਰ ਜਾਣਕਾਰੀਆਂ ਸਾਂਝੀਆਂ ਨਹੀਂ ਕਰ ਸਕਦੇ। ਦੂਜੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਦਾ ਅਪਮਾਨ ਕਰਨ ਵਾਲੇ ਆਰੋਪੀ ਆਕਾਸ਼ਦੀਪ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਪ੍ਰਤਿਮਾ ਸਥਲ ਦੇ ਸਾਹਮਣੇ ਸਥਿਤ ਬਿਲਡਿੰਗ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਸਾਫ਼ ਪਤਾ ਚੱਲ ਰਿਹਾ ਹੈ ਕਿ ਉਹ ਆਪਣੇ ਨਾਲ ਜਲਨਸ਼ੀਲ ਪਦਾਰਥ ਲੈ ਕੇ ਆਇਆ ਸੀ, ਜਿਸ ਨਾਲ ਉਸਨੇ ਸੰਵਿਧਾਨ ਦੇ ਪ੍ਰਤੀਰੂਪ ਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਜਦ ਕਿ ਪ੍ਰਤਿਮਾ ਨੂੰ ਤੋੜਨ ਲਈ ਹਥੌੜਾ ਵੀ ਲੈ ਕੇ ਆਇਆ ਸੀ, ਜੋ ਉਸਨੇ ਆਪਣੇ ਪਿੱਠੂ ਬੈਗ ਵਿੱਚ ਰੱਖਿਆ ਹੋਇਆ ਸੀ। ਸੀਸੀਟੀਵੀ ਕੈਮਰੇ ਵਿੱਚ ਹਥੌੜਾ ਕੱਢਦਾ ਸਾਫ਼ ਨਜ਼ਰ ਆ ਰਿਹਾ ਹੈ। ਆਰੋਪੀ ਆਕਾਸ਼ਦੀਪ ਤੇ ਅੰਮ੍ਰਿਤਸਰ ਪੁਲਿਸ ਨੇ ਅੱਠ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਹੈ।
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਜੋ ਮਾਨਯੋਗ ਜੱਜ ਸਾਹਿਬ ਨੇ ਇਹਦਾ ਪੰਜ ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ ਹੈ।
ਤਾਂ ਸਰ, ਕਾਰਨ ਕੀ ਰਿਹਾ ਜੀ, ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਸਾਰਾ ਰਿਲੀਵ ਕੀਤਾ ਜਾਊਗਾ।
ਗ੍ਰਿਫਤਾਰ ਕੀਤਾ ਜੀ ਹੁਣ ਤੱਕ?
ਹਾਲੇ ਚੱਲ ਰਹੀ ਜੀ, ਪਾਰਟ ਆਫ ਇਨਵੈਸਟੀਗੇਸ਼ਨ, ਤੁਹਾਨੂੰ ਪਹਿਲਾਂ ਕਿਹਾ।
ਸਰ, ਮੋਬਾਈਲ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ?
ਇਹਦੇ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਆ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਇੱਕ ਪੇਪਰ ਤੇ ਲਿਆ ਰਿਹਾ। ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ ਸ਼ਾਮ ਪੜਤਾਲ ਕਰਾਂਗੇ। ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਊਗਾ, ਸਾਰਿਆਂ ਦੀ ਜਾਂਚ ਹੋਊਗੀ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ, ਉਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ।
ਇਹ ਤਫਤੀਸ਼ ਜਾਰੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ।